ਦੋ ਵੱਖ-ਵੱਖ ਮਾਮਲਿਆਂ ਦੇ ਵਿੱਚ ਚਿੱਟਾ ਫੜਿਆ ਹੈ ਫਿਰੋਜ਼ਪੁਰ ਪੁਲਿਸ ਨੇ, ਕਰੀਬ ਦੋ ਕਿਲੋ ਆ। ਇੱਕ ਪਾਸੇ ਭਾਰਤ ਪਾਕਿਸਤਾਨ ਦੀ ਜੰਗ ਦਾ ਜਿਹੜਾ ਮਸਲਾ ਭਖਿਆ ਹੋਇਆ, ਲੇਕਿਨ ਦੂਜੇ ਪਾਸੇ ਪਾਕਿਸਤਾਨ ਨਹੀਂ ਟਲ ਰਿਹਾ, ਲਗਾਤਾਰ ਪੰਜਾਬ ਦੇ ਵਿੱਚ ਡਰੋਨ ਸਿੱਟਣੋਂ। ਕੱਲ ਸ਼ਾਮ ਨੂੰ ਘੁਸਮੁਸਾ ਜਿਹਾ ਸਮਾਂ ਸੀ ਜਦੋਂ ਡਰੋਨ ਡਿੱਗਿਆ ਹੈ ਔਰ ਡਰੋਨ ਦੇ ਨਾਲ ਚਿੱਟਾ ਆਇਆ ਹੈ। ਔਰ ਪੂਰੀ ਗੱਲਬਾਤ ਪੁੱਛ ਲੈਂਦੇ ਆ। ਸਰ, ਜਿਹੜਾ ਕੱਲ ਸ਼ਾਮ ਨੂੰ ਗੱਟੀ ਰਾਜੋ ਕੇ ਲਾਗਿਓਂ ਨਸ਼ਾ ਮਿਲਿਆ, ਉਹ ਡਰੋਨ ਦੇ ਮਾਧਿਅਮ ਰਾਹੀਂ ਆਇਆ ਔਰ ਕਿੰਨਾ ਸੀਗਾ ਜੀ?
ਜਿਹੜਾ ਜੀ ਸਾਡੇ ਅਸੀਂ ਦੋ ਦੋ ਕੇਸ ਸਾਡੇ ਇਹ ਜਿਹੜੇ ਮੇਨ ਰਜਿਸਟਰ ਹੋਏ ਆ, ਜਿਹਦੇ ਵਿੱਚ ਇੱਕ ਕੇਸ ਦੇ ਵਿੱਚ ਤਾਂ ਅਸੀਂ ਬੰਦੇ ਨੂੰ ਅਰੈਸਟ ਕੀਤਾ, ਉਹ ਹੋ ਸਕਦਾ ਉਹਦੀ ਪੁੱਛਗਿੱਛ ਦੌਰਾਨ ਜਿਹੜਾ ਲੱਗੇ ਵੀ ਉਹ ਡਰੋਨ ਰਾਹੀਂ ਆਇਆ, ਪਰ ਉਹ ਕਿਸ ਨੇ ਉਸ ਨੂੰ ਦਿੱਤਾ ਜਾਂ ਡਾਇਰੈਕਟ ਲੈ ਕੇ ਆਇਆ, ਉਹ ਅਸੀਂ ਹਜੇ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ, ਉਹਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਜੀ।
ਜਿਸ ਦੇ ਵਿੱਚ ਸੁਰਜੀਤ ਸਿੰਘ ਏਲੀਅਸ ਕਾਲੀ ਨਾਂ ਦੇ ਬੰਦੇ ਨੂੰ ਅਸੀਂ ਅਰੈਸਟ ਕਰਕੇ, ਸਾਡੀ C I A incharge and team ਉਹਨਾਂ ਨੇ ਅਰੈਸਟ ਕਰਕੇ ਇੱਕ ਕਿਲੋ ਛੇ ਸੌ ਚੁਰੰਜਾ ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਦੂਸਰੇ ਕੇਸ ਦੇ ਵਿੱਚ ਗੱਟੀ ਰਾਜੋਕੇ ਦੇ ਵਿੱਚ, ਜਿਹੜਾ ਕਿ ਬਾਰਡਰ ਦੇ ਨਾਲ ਹੀ ਹੈ ਬਿਲਕੁਲ ਤੇ ਫੈਂਸ ਦੇ ਨੇੜੇ ਹੀ ਹੈ, ਉੱਥੋਂ ਚਾਰ ਸੌ ਛਿਆਨਵੇਂ ਗ੍ਰਾਮ ਹੈਰੋਇਨ ਦਾ ਪੈਕੇਟ, ਜਿਹੜਾ ਕਿ ਮੋਸਟ ਪ੍ਰੋਬੇਬਲੀ ਡਰੋਨ ਰਾਹੀਂ ਆਇਆ, ਉਹ ਕਣਕ ਤੋਂ ਕੁਝ ਦਿਨ ਪਹਿਲਾਂ ਆਇਆ ਹੋ ਸਕਦਾ, ਜਿਹੜਾ ਕਣਕ ਦੇ ਕਟਾਈ ਤੋਂ ਬਾਅਦ ਪਤਾ ਲੱਗਿਆ, ਉਹ ਬਰਾਮਦ ਹੋਇਆ। ਜਿਸ ਦੇ ਵਿੱਚ ਅਸੀਂ ਆਪਣੇ ਸੋਰਸਸ ਲਾਏ ਹੋਏ ਆ, ਜਿਹੜੇ ਬੰਦੇ ਨੇ ਵੀ ਇਹ ਮੰਗਵਾਇਆ ਹੋਊਗਾ ਜਾਂ ਜਿਸ ਦਾ ਇਹ ਹੋਊਗਾ, ਉਸ ਨੂੰ ਅਸੀਂ ਜਲਦੀ ਅਰੈਸਟ ਕਰ ਲਾਂਗੇ।
ਸਰ, ਇੱਕ ਪਾਸੇ ਮਾਹੌਲ ਬੁਰਾ ਭਖਿਆ ਹੋਇਆ, ਦੂਜੇ ਪਾਸੇ ਪਾਕਿਸਤਾਨ ਫਿਰ ਵੀ ਨਹੀਂ ਟਲ ਰਿਹਾ ਹੈਗਾ ਜੀ ਇਹ ਇਸ ਤਰ੍ਹਾਂ ਦੀ ਹਰਕਤਾਂ ਤੋਂ ਜੀ।
ਦੇਖੋ ਜੀ, ਇਹ ਜਿਹੜਾ ਇੱਕ ਨਫੇਰੀਅਸ ਐਕਟੀਵਿਟੀ ਹੈ ਜਿਹੜੀ ਉਧਰੋਂ ਕੀਤੀ ਜਾਂਦੀ ਹੈ ਤਾਂ ਕਿ ਆਪਣੇ ਇੱਥੇ ਜਿਹੜਾ ਨੌਜਵਾਨ ਪੀੜ੍ਹੀ ਨੂੰ ਖਰਾਬ ਕੀਤਾ ਜਾ ਸਕੇ। ਅਸੀਂ ਪਰ ਸਾਡੀ ਮੁਸਤੈਦੀ ਹੈ, ਸਾਡੀ ਟੀਮ ਦੀ, ਸਾਰੇ ਜਿਹੜੇ ਪੁਲਿਸ ਦੀ, ਬੀਐਸਐਫ ਵੀ ਬਹੁਤ ਮੁਸਤੈਦ ਹੈ, ਜਿਸ ਕਾਰਨ ਜਿਹੜੇ ਇਹ ਜਿਹੜੀਆਂ ਖੇਪਾਂ ਆਉਂਦੀਆਂ ਅਸੀਂ ਉਹਨਾਂ ਨੂੰ ਫੜਨ ਦੇ ਵਿੱਚ ਵੱਧ ਤੋਂ ਵੱਧ ਫੜਨ 'ਚ ਕਾਮਯਾਬ ਹੋ ਰਹੇ ਹਾਂ। ਤੇ ਉਹ ਇਹ ਤਾਂ ਕਰ ਹੀ ਰਹੇ ਆ ਜੀ, ਉਹ ਜਿਹੜੇ ਉੱਥੋਂ ਦੇ ਸਮਗਲਰਸ ਆ, ਜਿਹੜੇ ਸਾਨੂੰ ਇਧਰਲੇ ਪਾਸੇ ਉਹ ਵਾਰ-ਵਾਰ ਹੈਰੋਇਨ ਭੇਜਦੇ ਆ, ਤੇ ਸਾਡੀ ਇਹ ਟੀਮਸ ਦੀ ਸਤਰਕਤਾ ਕਰਕੇ ਅਤੇ ਬੀਐਸਐਫ ਦੇ ਸਤਰਕ ਹੋਣ ਕਰਕੇ ਅਸੀਂ ਇਹਨਾਂ ਨੂੰ ਮਲਟੀਪਲ ਟਾਈਮਸ ਦੇ ਵਿੱਚ ਅਸੀਂ ਇਹਨਾਂ ਨੂੰ ਫੜਨ 'ਚ ਕਾਮਯਾਬ ਹੋ ਰਹੇ ਹਾਂ।
ਜਿਹੜਾ ਇੱਕ ਗ੍ਰਿਫਤਾਰ ਵੀ ਕੀਤਾ ਸਰ, ਉਹਦੀ ਉਮਰ ਕਿੰਨੀ ਕੁ ਹੈਗੀ ਹੈ? ਨੌਜਵਾਨ ਮੁੰਡਾ ਜਾਂ ਜ਼ਿਆਦਾ ਏਜ ਦਾ?
ਜਿਹੜਾ ਸੁਰਜੀਤ ਸਿੰਘ, ਮੁਕੱਦਮਾ ਨੰਬਰ ਅੱਸੀ ਜਿਹੜਾ ਐਨਡੀਪੀਐਸ ਦੇ ਵਿੱਚ ਅਸੀਂ ਅਰੈਸਟ ਕੀਤਾ, ਉਹ ਵੀਹ ਸਾਲ ਦੀ ਉਮਰ ਹੈ ਕਰੀਬ ਉਸਦੀ।
ਹੂੰ ਸਰ, ਇਹ ਵੀਹ ਸਾਲ ਹੋ ਗਿਆ, ਜਿਵੇਂ ਇਸ ਸਮੇਂ ਦਾ ਪਿੰਡਾਂ 'ਚ ਕਹਿੰਦੇ ਵੀ ਦੁੱਧ ਵਾਲੇ ਦੰਦ ਹੀ ਹਜੇ ਨਹੀਂ ਟੁੱਟੇ ਹੁੰਦੇ, ਤੇ ਇਸ ਉਮਰ 'ਚ ਇਹੋ ਜਿਹਾ ਕੰਮ ਕੀ ਲੱਗਦਾ ਹੈ, ਕੀ ਕਾਰਨ ਹੋ ਸਕਦਾ?
ਇਹ ਬੇਸਿਕਲੀ ਇਹੀ ਹੈ ਜੀ, ਈਜ਼ੀ ਮਨੀ, ਇਹ ਜਲਦੀ ਪੈਸਾ ਕਮਾਉਣਾ ਚਾਹੁੰਦੇ ਆ ਤੇ ਉਹ ਇਹ ਨਹੀਂ ਪਤਾ ਵੀ ਇਹ ਜਿਹੜਾ ਨਾ ਹੀ ਤਾਂ ਇਹ ਜਿਹੜਾ ਪੈਸਾ ਅਜਿਹੇ ਤਰੀਕੇ ਨਾਲ ਕਮਾਇਆ ਹੁੰਦਾ ਉਹੀ ਫਲਦਾ, ਤੇ ਬਲਕਿ ਕਾਨੂੰਨ ਅਨੁਸਾਰ ਉਹਨਾਂ ਨੂੰ ਇਹ ਝੱਲਣਾ ਪੈਂਦਾ ਤੇ ਕਾਨੂੰਨ ਦੀ ਜਿਹੜੀ ਕਾਰਵਾਈ ਕਾਨੂੰਨ ਉਸ ਤੋਂ ਨਹੀਂ ਬਚ ਸਕਦਾ।
ਜੀ। ਹੂੰ ਤਾਂ ਬਿਲਕੁਲ ਅੱਜ ਕਰੀਬ ਦੋ ਕਿਲੋ ਦੇ ਆਸ-ਪਾਸ ਜਿਹੜਾ ਚਿੱਟਾ ਫੜਿਆ ਹੈ ਦੋ ਵੱਖ-ਵੱਖ ਮਾਮਲਿਆਂ ਦੇ ਵਿੱਚ। ਇੱਕ ਡਰੋਨ ਦੇ ਰਾਹੀਂ ਜਿਹੜਾ ਦੱਸਿਆ ਜਾ ਰਿਹਾ, ਰਾਤ ਹੀ ਬੀਤੀ ਬੀਤੀ ਸ਼ਾਮ ਹੀ ਜਿਹੜਾ ਕੁਸਮੁਸਾ ਜਿਹਾ ਸਮਾਂ ਜਦੋਂ ਦੱਸਿਆ ਗਿਆ ਕਿ ਉਦੋਂ ਡਰੋਨ ਦੇ ਰਾਹੀਂ ਉੱਥੇ ਡਿੱਗਦਾ, ਕਰੀਬ ਅੱਧਾ ਕਿਲੋ ਦੇ ਆਸ-ਪਾਸ ਉਹ ਹੁੰਦਾ ਹੈ, ਉਹ ਵੀ ਬੀਐਸਐਫ ਦੇ ਸਾਂਝੇ ਆਪਰੇਸ਼ਨ ਦੇ ਨਾਲ ਉੱਥੋਂ ਰਿਕਵਰ ਕਰ ਲਿਆ ਜਾਂਦਾ। ਤੇ ਇੱਕ ਅ, ਕੇਸ ਦੇ ਵਿੱਚ ਕਰੀਬ ਡੇਢ ਕਿਲੋ ਦੇ ਆਸ-ਪਾਸ ਜਿਹੜਾ ਫਿਰੋਜ਼ਪੁਰ ਦਾ ਇੱਕ ਸੁਰਜੀਤ ਸਿੰਘ ਨਾਮ ਦਾ ਬੰਦਾ, ਜਿਸ ਦੀ ਨੌਜਵਾਨ ਜੋ ਜਿਸ ਦੀ ਉਮਰ ਵੀਹ ਕੁ ਸਾਲ ਆ, ਦੱਸਿਆ ਗਿਆ ਜਿਵੇਂ ਪੁਲਿਸ ਦੇ ਵੱਲੋਂ ਕਿ ਆਪਣੇ ਛੋਟੇ-ਛੋਟੇ ਸੁਪਨੇ ਪੂਰੇ ਕਰਨ ਦੇ ਲਈ ਅ, ਨੌਜਵਾਨ ਅ, ਇਸ ਤਰ੍ਹਾਂ ਦੇ ਰਾਸਤੇ ਅਪਣਾਉਂਦੇ ਨੇ, ਜਿਸ ਦੇ ਵਿੱਚ ਸ਼ਾਰਟਕਟ ਤਰੀਕੇ ਨਾਲ ਉਹਨਾਂ ਨੂੰ ਲੱਗਦਾ ਕਿ ਅਸੀਂ ਪੈਸਾ ਕਮਾ ਲਾਂਗੇ, ਸੋਹਣੇ ਕੱਪੜੇ ਪਾ ਲਾਂਗੇ, ਮੋਬਾਈਲ, ਬਾਈਕ, ਕਾਰ ਇਹ ਰੱਖ ਲਾਂਗੇ, ਪਰ ਈਜ਼ੀ ਮਨੀ ਕਮਾਉਣ ਦੇ ਚੱਕਰ 'ਚ ਜਦੋਂ ਫੜੇ ਜਾਂਦੇ ਨੇ, ਉਸ ਤੋਂ ਬਾਅਦ ਸਾਰੀ ਜ਼ਿੰਦਗੀ ਉਹਨਾਂ ਦੀ ਜੇਲ੍ਹਾਂ ਦੇ ਵਿੱਚ ਲੰਘਦੀ ਆ। ਉਦੋਂ ਤੱਕ ਸਮਾਂ ਕਾਫੀ ਨਿਕਲ ਚੁੱਕਿਆ ਹੁੰਦਾ। ਬਾਕੀ ਕਮੈਂਟ ਸੈਕਸ਼ਨ ਤੁਹਾਡੇ ਲਈ ਆ, ਇਸ ਬਾਬਤ ਤੁਸੀਂ ਵੀ ਆਪਣੀ ਰਾਏ ਲਿਖ ਸਕਦੇ ਹੋ। ਫਿਰੋਜ਼ਪੁਰ ਤੋਂ sukhwindersinghsukh।
ਹੈਰੋਇਨ ਦੀ ਜੇ ਵੱਡੀ ਕਾਮਯਾਬੀ ਮਿਲੀ, ਕਿੱਥੋਂ ਮਿਲੀ ਹੈ ਸਰ, ਕਿੰਨੀ ਮਿਲੀ ਹੈ ਸਰ?
ਅ, ਨਸ਼ਾ ਵਿਰੁੱਧ ਜਿਹੜਾ ਯੁੱਧ ਹੈ, ਉਸ ਦੌਰਾਨ ਜਿਹੜੇ ਅ, ਸਾਨੂੰ ਮਾਨਯੋਗ ਸੀਐਮ ਸਾਹਿਬ ਦੀ ਹਦਾਇਤਾਂ ਅਨੁਸਾਰ ਤੇ ਮਾਨਯੋਗ ਡੀਜੀਪੀ ਸਾਹਿਬ ਦੀ ਹਦਾਇਤਾਂ ਅਨੁਸਾਰ ਕੰਮ ਕਰਦੇ ਹੋਏ ਬੜੀ ਵਧੀਆ ਸਫਲਤਾ ਸਾਨੂੰ ਮਿਲੀ, ਜਦੋਂ ਸੀਆਈਏ ਇੰਚਾਰਜ ਅਤੇ ਉਸ ਦੀ ਟੀਮ ਇਹਨਾਂ ਵੱਲੋਂ ਅ, ਸੁਰਜੀਤ ਸਿੰਘ ਏਲੀਅਸ ਕਾਲੀ ਸਨ of Manjeet Manjeet Singh, ਇਹਨੂੰ back side of Malwa Khalsa college, Shant Nagar, Shanti Nagar, Firozpur, ਇਹਨੂੰ ਗ੍ਰਿਫਤਾਰ ਅ, ਇਸ ਬੰਦੇ ਨੂੰ ਇੱਥੋਂ ਇਹ ਐਡਰੈਸ ਹੈ ਦਾ ਰਹਿਣ ਵਾਲਾ ਹੈ, ਇਹਨੂੰ ਗ੍ਰਿਫਤਾਰ ਕਰਕੇ ਇੱਕ ਕਿਲੋ ਛੇ ਸੌ ਚੁਰੰਜਾ ਗ੍ਰਾਮ ਅ, ਜਿਹੜੀ ਹੈਰੋਇਨ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਹੋਈ ਹੈ ਜੀ।
ਇਹ ਸਰ ਕਿੱਥੋਂ ਲੈ ਕੇ ਆਇਆ ਹੈਗਾ ਸੀ? ਕਿ ਇਹਦੇ ਤੋਂ ਪਹਿਲੇ ਵੀ ਮੁਕੱਦਮੇ ਦਰਜ ਹੈਗੇ ਆ?
ਇਹ ਜਿਹੜਾ ਅ, ਹਜੇ ਪੁੱਛਗਿੱਛ ਚੱਲ ਰਹੀ ਹੈ ਜੀ, ਉਹਦੀ ਡਿਟੇਲ ਜਿਵੇਂ ਸਾਹਮਣੇ ਆਉਣਗੀਆਂ ਆਪਾਂ ਸ਼ੇਅਰ ਕਰ ਲਾਂਗੇ।
ਪਰਚਾ ਹੈਗਾ ਜੀ ਪਹਿਲਾਂ ਕੋਈ ਇਹਦੇ ਤੇ? ਵੇਚਦਾ ਸੀ ਪਹਿਲਾਂ ਵੀ?
ਪਹਿਲਾਂ ਨਹੀਂ ਜੀ, ਇਹ ਵੀਹ ਕੁ ਸਾਲ ਦੀ ਉਮਰ ਹੈ ਤੇ ਪਹਿਲਾਂ ਇਹਦਾ ਹਜੇ ਤੱਕ ਸਾਡੇ ਰਿਕਾਰਡ ਮੁਤਾਬਕ ਪਰਚਾ ਨਹੀਂ ਹੈ। ਬਾਕੀ ਜੇ ਇਹਨੇ ਕੋਈ ਵਾਰਦਾਤਾਂ ਕੀਤੀਆਂ ਹੋਣ ਇਹੀ ਪਹਿਲਾਂ, ਇਹਨੇ ਹੈਰੋਇਨ ਕੋਈ ਅੱਗੇ ਵੇਚੀ ਹੋਵੇ ਜਾਂ ਕਿਤੋਂ ਲੈ ਕੇ ਆਇਆ ਹੋਵੇ, ਉਸ ਬਾਰੇ ਪੁੱਛਗਿੱਛ ਤੋਂ ਪਤਾ ਲੱਗੇਗਾ।
ਇਸ ਉਮਰ 'ਚ ਵੀਹ ਸਾਲ ਦੇ 'ਚ ਤਾਂ ਲੱਗਦਾ ਵੀ ਸ਼ੌਂਕ ਸ਼ੌਂਕ ਪੂਰੇ ਕਰਨ ਵਾਸਤੇ ਮੁੰਡੇ ਇਸ ਲਾਈਨ 'ਚ ਵੜ ਜਾਂਦੇ ਆ ਜੀ।
ਬਿਲਕੁਲ ਜੀ, ਇਹ ਜਿਹੜੇ ਸ਼ੌਕ ਹੈ ਜਿਹੜੇ ਇਹਨਾਂ ਨੂੰ ਇਹੀ ਮਰਵਾਉਂਦੇ ਆ ਵੀ ਜੇ ਇਹਨਾਂ ਨੇ ਅਜਿਹੀ ਕੋਈ ਹਰਕਤ ਈਜ਼ੀ ਮਨੀ ਵਾਸਤੇ ਕਰ ਰਹੇ ਆ ਤੇ ਇਹਦੇ ਦੌਰਾਨ ਆਪਣੇ ਨੌਜਵਾਨ ਪੀੜ੍ਹੀ ਨੂੰ ਖਰਾਬ ਕਰ ਰਹੇ ਆ, ਤੇ ਇਸ ਨੂੰ ਇਹ ਜਿਹੜਾ ਫੜਿਆ ਗਿਆ, ਇੱਥੋਂ ਇਹਨਾਂ ਨੂੰ ਪਤਾ ਲੱਗੂਗਾ ਵੀ ਐਸੇ ਇਹ ਜਿਹੜੇ ਸ਼ੌਕ ਮਹਿੰਗੇ ਹੁੰਦੇ, ਮਹਿੰਗੇ ਪੈਂਦੇ।
ਸਰ, ਹੋਰ ਵੀ ਹੈਰੋਇਨ ਬਰਾਮਦ ਹੋਈ ਹੈ?
ਇੱਕ ਹੋਰ ਜੀ ਸਾਨੂੰ ਜਿਹੜੀ ਅ, ਇੱਕ ਚਾਰ ਸੌ ਛਿਆਨਵੇਂ ਗ੍ਰਾਮ ਹਿਰਨ, ਇਹ ਵੀ ਥਾਣਾ ਸਦਰ ਦੇ ਵਿੱਚ ਇਲਾਕੇ ਦੇ ਵਿੱਚ ਬਰਾਮਦ ਹੋਈ ਹੈ, ਜੋ ਕਿ ਇੱਕ ਖੇਤ ਦੇ ਵਿੱਚੋਂ ਪਈ ਮਿਲੀ ਹੈ ਲਵਾਰਸ।
ਇਹ ਜਿਹੜਾ ਪੈਕੇਟ ਸੀਗਾ ਸਰ, ਡਰੋਨ ਦੇ ਜ਼ਰੀਏ ਆਇਆ ਹੈਗਾ ਸੀਗਾ?
ਇਹ ਮੋਸਟ ਪ੍ਰੋਬਬਲੀ ਡਰੋਨ ਦੇ ਜ਼ਰੀਏ ਆਇਆ ਹੋਊਗਾ। ਖੇਤ ਦੇ ਵਿੱਚ ਪਿਆ ਰਹਿ ਗਿਆ, ਕਣਕ ਦੀ ਵਾਢੀ ਤੋਂ ਬਾਅਦ ਇਹ ਸਾਹਮਣੇ ਆਇਆ ਤੇ ਸਾਡੀ ਇਨਫੋਰਮੇਸ਼ਨ ਮਿਲੀ ਤੇ ਲੈ ਕੇ ਆਏ।
ਇਹ ਏਰੀਆ ਕਿੱਥੋਂ ਮਿਲਿਆ ਸਰ?
ਗੱਟੀ ਰਾਜੋਕੇ ਜੀ।
ਇਹ ਸਰ ਸਰਹੱਦ ਦੇ ਨਾਲ ਹੀ ਲੱਗਦਾ ਏਰੀਆ?
ਬਿਲਕੁਲ ਜੀ, ਸਰਹੱਦ ਦੇ ਨੇੜੇ ਜੀ।
ਸਰ, ਇਹ ਜਿਹੜੀ ਦੋਨੋਂ ਹੀ ਹੈਰੋਇਨ ਦੀ ਜਿਹੜੀ ਖੇਪ ਹੈ, ਕੀ ਇਹ ਪਾਕਿਸਤਾਨ ਤੋਂ ਹੀ ਮੰਗਾਈ ਗਈ ਸੀ ਸਰ?
ਇਹ ਹਾਂਜੀ, ਇਹ ਅ, ਹੁਣ ਤੱਕ ਤਾਂ ਇਹੀ ਲੱਗਦਾ, ਜਿਹੜੀ ਉਹਦੀ ਪੁੱਛਗਿੱਛ ਚੱਲ ਰਹੀ ਹੈ ਵੀ ਉਸ ਤੋਂ ਪਹਿਲਾਂ ਜਿਹੜਾ ਅ, ਜਿਹੜਾ ਇਹਦੇ ਬੈਕਵਰਡ ਲਿੰਕੇਜ ਦੇ ਵਿੱਚ ਵੀ ਕਿਸੇ ਹੋਰ ਤੋਂ ਲਈ ਹੈ ਜਾਂ ਡਾਇਰੈਕਟ ਜਿਹੜੀ ਉੱਥੋਂ ਅ, ਇਸ ਨੇ ਹੀ ਚੱਕੀ ਹੈ, ਇਹ ਹਜੇ ਅਸੀਂ ਵੈਰੀਫਾਈ ਕਰ ਰਹੇ ਹਾਂ।
ਟੋਟਲ ਕਿੰਨੀ ਹੈ ਸਰ ਦੋਨਾਂ ਦੀ ਮਿਲਾ ਕੇ ਜੇ ਗੱਲ?
ਦੋਨਾਂ ਦੀ ਮਿਲਾ ਕੇ ਜੀ ਦੋ ਕਿਲੋ ਇੱਕ ਸੌ ਚੌਂਹਠ ਕਿੰਨੇ ਬਣ ਗਏ ਜੀ?
ਪੌਜ਼ ਕਰ ਲਿਆ।
ਹਾਂ, ਦੋ ਕਿਲੋ ਤੋਂ ਉੱਪਰ ਹੈ ਜੀ।
ਹਾਂ ਜੀ ਸਰ।
ਹਾਂ।
ਸਰ, ਟੋਟਲ ਕਿੰਨੀ ਹੈ ਜੀ?
ਦੋ ਕਿਲੋ ਇੱਕ ਸੌ ਬਵੰਜਾ ਗ੍ਰਾਮ।
ਰਾਈਟ।
ਹਾਂ।